ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਤੇ ਦੋਸਤੋ, ਚੋਣ ਦੰਗਲ ਬਿਲਗਾ 2024 ਦਾ ਅੱਜ ਚੋਣ ਪ੍ਰਚਾਰ ਇੱਥੇ ਸਮਾਪਤ ਹੋ ਗਿਆ। ਲਗਾਤਾਰ ਪਿਛਲੇ ਦਿਨਾਂ ਤੋਂ ਬਿਲਗੇ ਦੇ ਵਿੱਚ ਚੋਣ ਲੜ ਰਹੇ ਉਮੀਦਵਾਰ ਬੜੇ ਜ਼ੋਰਾਂ ਨਾਲ ਚੋਣ ਪ੍ਰਚਾਰ ਲਈ ਲੱਗੇ ਹੋਏ ਸੀ। ਭਾਵੇਂ ਕਿ ਮੌਸਮ ਠੰਡ ਦਾ, ਪਰ ਬਿਲਗੇ ਦੇ ਵਿੱਚ ਸਿਆਸੀ ਜਿਹੜਾ ਮੌਸਮ ਆ, ਉਹ ਬਹੁਤ ਗਰਮ ਹੈ, ਤੇਜ਼ ਤਰਾਰ ਹੈ। ਤੇ ਆਓ ਅੱਜ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਹੁਣਾਂ ਤੋਂ ਜਾਣਦੇ ਹਾਂ ਕਿ ਚੋਣ ਪ੍ਰਚਾਰ ਅੱਜ ਸਮਾਪਤ ਹੋ ਗਿਆ ਹੈ ਤੇ ਇਹਨਾਂ ਚੋਣਾਂ ਨੂੰ ਲੈ ਕੇ ਕਿਹੋ ਜਿਹੀ ਤਿਆਰੀ ਹੈ, ਤੇ ਇਹਦੇ ਨਾਲ ਹੀ ਪੁੱਛਾਂਗੇ ਕਿ ਸ਼ਾਂਤਮਈ ਚੋਣ ਕਰਾਉਣ ਲਈ ਕਿਹੋ ਜਿਹਾ ਪ੍ਰਬੰਧ ਹੈ। ਤੇ ਉੱਥੇ ਅਗਲੀ ਗੱਲ ਕਰਾਂਗੇ ਕਿ ਅਕਸਰ ਹਲਕੇ ਦੇ ਲੋਕਾਂ ਦਾ ਇਹ ਸਵਾਲ ਹੈ ਕਿ ਬੀਬੀ ਮਾਨ ਜਿਹੜੇ ਆ, ਉਹ ਬਿਲਗੇ ਨੂੰ ਬਹੁਤ ਜ਼ਿਆਦਾ ਸਮਾਂ ਦਿੰਦੇ ਆ, ਇਹਦਾ ਕੀ ਕਾਰਨ ਹੈ? ਤੇ ਆਓ ਗੱਲਬਾਤ ਦਾ ਸਿਲਸਿਲਾ ਜਿਹੜਾ ਸ਼ੁਰੂ ਕਰਦੇ ਹਾਂ। ਬੀਬੀ ਮਾਨ ਜੀ, ਤੁਹਾਡਾ ਬਿਲਗਾ ਨਿਊਜ਼ ਆਨਲਾਈਨ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅੱਜ ਚੋਣ ਪ੍ਰਚਾਰ ਜਿਹੜਾ ਸਮਾਪਤ ਹੋ ਗਿਆ ਤੇ ਬਿਲਗੇ ਦੇ ਵਿੱਚ ਜਿਹੜਾ ਤੁਸੀਂ ਬਹੁਤ ਡੋਰ ਟੂ ਡੋਰ ਲਈ ਸਮਾਂ ਦਿੱਤਾ ਤੇ ਲੋਕਾਂ ਦਾ ਕੀ ਹੁੰਗਾਰਾ ਰਿਹਾ ਤੇ ਲੋਕਾਂ ਨੇ ਕਿੰਨਾ ਕੁ ਪਿਆਰ ਦਿੱਤਾ ਤੁਹਾਨੂੰ, ਇਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸੋ।
ਰਜਿੰਦਰ ਜੀ, ਪਿਛਲੇ ਕਾਫੀ ਦਿਨਾਂ ਤੋਂ ਬਿਲਗੇ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਉਹ ਅਸੀਂ ਕਰ ਰਹੇ ਹਾਂ। ਡੋਰ ਟੂ ਡੋਰ ਕੀਤਾ ਲਗਾਤਾਰ ਸਾਰੇ ਬਿਲਗੇ ਨੂੰ।
ਜੀ।
ਬਹੁਤ ਪਿਆਰ ਸਤਿਕਾਰ ਲੋਕਾਂ ਦਾ ਮਿਲਿਆ, ਹੌਸਲਾ ਮਿਲਿਆ, ਭਰੋਸਾ ਮਿਲਿਆ, ਬਹੁਤ ਉਤਸ਼ਾਹ ਮਿਲਿਆ ਕਿ ਮੈਨੂੰ ਆਪਣੇ ਕੀਤੇ ਹੋਏ ਕੰਮ ਦਾ ਰਿਵਾਰਡ ਮਿਲਿਆ।
ਜੀ।
ਇਲੈਕਸ਼ਨ ਤੋਂ ਵੀ ਪਹਿਲਾਂ ਤੇ ਤਸੱਲੀ ਹੋਈ ਤੇ ਉਹਦੇ ਨਾਲ ਨਾਲ ਅੱਜ ਚੋਣ ਪ੍ਰਚਾਰ ਖਤਮ ਹੋ ਗਿਆ। ਔਰ ਇਸ ਖਤਮ ਹੋਣ ਦੇ ਚੋਣ ਪ੍ਰਚਾਰ ਦੇ ਨਾਲ ਹੀ ਜਿਹੜੀਆਂ ਪ੍ਰਸ਼ਾਸਨ ਦੀਆਂ ਸਰਗਰਮੀਆਂ ਸ਼ੁਰੂ ਹੋ ਗਈਆਂ ਔਰ ਬਹੁਤ ਵਧੀਆ ਤਰੀਕੇ ਦੇ ਨਾਲ, ਟਰਾਂਸਪੇਰੈਂਟ ਤਰੀਕੇ ਦੇ ਨਾਲ ਔਰ ਬਿਲਕੁਲ ਇਮਾਨਦਾਰੀ ਨਾਲ ਔਰ ਸ਼ਾਂਤਮਈ ਇਲੈਕਸ਼ਨ ਕਰਾਉਣ ਵਾਸਤੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਆ ਕਿ ਬਈ ਇੱਥੇ ਕਿਸੇ ਕਿਸਮ ਦਾ ਕੋਈ ਵੀ ਉਪੱਦਰ ਨਾ ਹੋਵੇ, ਕਿਸੇ ਕਿਸਮ ਦਾ ਕਿਸੇ ਨਾਲ ਕੋਈ ਧੱਕਾ ਨਾ ਹੋਵੇ ਔਰ ਸ਼ਾਂਤਮਈ ਇਲੈਕਸ਼ਨ ਹੋਵੇ। ਜਿਹੜਾ ਸਵਾਲ ਤੁਸੀਂ ਬਿਲਗੇ ਵਾਸਤੇ ਕੀਤਾ, ਇੱਕ ਤਾਂ ਮੈਂ ਰੋਜ਼ ਕਹਿੰਦੀ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਹ ਚਰਨ ਛੋਹ ਪ੍ਰਾਪਤ ਧਰਤੀ ਆ, ਇਸ ਕਰਕੇ ਮੁਹੱਬਤ ਆ ਬਹੁਤ ਜ਼ਿਆਦੀ, ਸ਼ਰਧਾ ਆ। ਦੂਸਰਾ, ਅਸੀਂ ਜਿਸ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਜਿਸ ਆਜ਼ਾਦੀ ਦੇ ਸਿਰ ਤੇ ਅੱਜ ਐਮਐਲਏ ਬਣ ਕੇ ਬੈਠੇ ਹਾਂ, ਉਹਨਾਂ ਫਰੀਡਮ ਫਾਈਟਰਸ ਦਾ ਜਿਹੜੇ 78 ਇੱਥੋਂ ਦੇ ਹੋਏ ਨੇ, ਉਹਨਾਂ ਦਾ ਕਰਕੇ ਬਿਲਗੇ ਦਾ ਸਤਿਕਾਰ ਵੱਧਦਾ, ਇਸ ਕਰਕੇ ਸਮਾਂ ਵੱਧ ਦਿੰਦੇ ਹਾਂ।
ਔਰ ਤੀਸਰਾ ਬਹੁਤ ਇੱਕ ਹੋਰ ਅਹਿਮ ਗੱਲ ਆ ਕਿ 2022 ਦੇ ਵਿੱਚ ਜਦੋਂ ਹਜੇ ਬਿਲਗਾ ਵਾਸੀ ਮੈਨੂੰ, ਜੇ ਇਹ ਕਹਿ ਲਓ ਕਿ ਬਈ ਬਹੁਤ ਘੱਟ ਜਾਣਦੇ ਸੀ ਔਰ ਸਾਡੇ ਵਰਕਰ ਵੀ ਜਿਹੜੇ ਆ ਉਹ ਇੱਕ ਹੱਥ ਦੀਆਂ ਉਂਗਲੀਆਂ ਤੇ ਵੀ ਪੂਰੇ ਨਹੀਂ ਸੀ ਆਉਂਦੇ।
ਜੀ।
ਉਹਨਾਂ ਸਮਿਆਂ ਦੇ ਵਿੱਚ, ਔਰ ਪੂਰੇ ਵੀ ਨਹੀਂ ਸੀ ਆਉਂਦੇ, ਤਜਰਬੇ ਦੀ ਵੀ ਘਾਟ ਸੀ, ਅਪਰੋਚ ਦੀ ਵੀ ਘਾਟ ਸੀ, ਔਰ ਸਭ ਕੁਝ ਦੇ ਹੋਣ ਦੇ ਬਾਵਜੂਦ ਇੱਕ ਵਾਰੀ ਮੈਂ ਉਦੋਂ ਵੀ ਡੋਰ ਟੂ ਡੋਰ ਕੀਤਾ ਸੀ।
ਜੀ।
ਔਰ ਮੈਨੂੰ ਬਿਲਗੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਸੀ ਕਿ ਪਹਿਲੀ ਵਾਰੀ ਮੈਂ ਬਿਲਗੇ ਦੇ ਵਿੱਚ ਇਲੈਕਸ਼ਨ ਦੀ ਕੰਪੇਨ ਕੀਤੀ ਸੀ ਔਰ ਮੈਨੂੰ 150 ਵੋਟ ਦੇ ਨਾਲ ਬਿਲਗਾ ਵਾਸੀਆਂ ਨੇ ਜਿਤਾਇਆ ਸੀ, ਜਿਹੜਾ ਕਿ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦੀ।
ਠੀਕ ਹੈ।
ਉਸੇ ਕਰਜ਼ ਨੂੰ ਉਤਾਰਨ ਵਾਸਤੇ ਮੈਂ ਬਿਲਗੇ ਵਾਸਤੇ ਦਿਨ ਰਾਤ ਸੁਹਿਰਦਤਾ ਦੇ ਨਾਲ ਸੋਚਦੀ ਹਾਂ, ਸੁਹਿਰਦਤਾ ਦੇ ਨਾਲ ਕੰਮ ਕਰਦੀ ਹਾਂ ਤੇ ਸ਼ਰਧਾ ਪੂਰਵਕ ਕੰਮ ਕਰਦੀ ਹਾਂ, ਕਿਉਂਕਿ ਧਰਤੀ ਜਿਹੜੀ ਆ ਇਹ ਨਮਨ ਕਰਨ ਵਾਲੀ ਧਰਤੀ ਆ। ਔਰ ਅੱਜ ਚੋਣ ਇਲੈਕਸ਼ਨ ਦਾ ਜਿਹੜਾ ਸਾਡਾ ਸਮਾਂ ਆ ਪ੍ਰਚਾਰ ਦਾ, ਉਹ ਸਮਾਪਤ ਹੋਇਆ। ਬੜੀ ਤਸੱਲੀ ਆ ਮਨ ਨੂੰ। ਮੈਂ ਬਹੁਤ ਸ਼ਾਂਤਮਈ ਢੰਗ ਦੇ ਨਾਲ ਇਲੈਕਸ਼ਨ ਹੋਣੀ ਚਾਹੀਦੀ ਆ। ਮੈਨੂੰ ਆਪਣੇ ਆਪ ਨੂੰ ਬਹੁਤ ਤਸੱਲੀ ਆ। ਸਾਨੂੰ ਆਪਣੀ ਮਿਹਨਤ ਦੇ ਉੱਤੇ ਭਰੋਸਾ ਹੋਣਾ ਚਾਹੀਦਾ, ਸਾਨੂੰ ਆਪਣੇ ਲੋਕਾਂ ਦੀ ਸਮਝ ਤੇ ਭਰੋਸਾ ਹੋਣਾ ਚਾਹੀਦਾ, ਚੋਣ ਤੇ ਭਰੋਸਾ ਹੋਣਾ ਚਾਹੀਦਾ। ਔਰ ਇਸ ਕਰਕੇ ਮੈਂ ਸਾਰੇ ਬਿਲਗੇ ਨੂੰ ਅਪੀਲ ਕਰਦੀ ਹਾਂ, ਹੱਥ ਜੋੜ ਕੇ ਸਭ ਨੂੰ ਅਪੀਲ ਕਰਦੀ ਹਾਂ ਕਿ ਵਧੀਆ ਤਰੀਕੇ ਦੇ ਨਾਲ ਆਪੋ ਆਪਣੇ ਮਨਪਸੰਦ ਕੈਂਡੀਡੇਟ ਨੂੰ ਔਰ ਬਿਲਗੇ ਦੇ ਵਿਕਾਸ ਨੂੰ ਮੁੱਖ ਰੱਖ ਕੇ, ਬਿਲਗੇ ਦੀ ਇਸ ਪਵਿੱਤਰ ਧਰਤੀ ਦੇ ਸਿਨੈਰੀਓ ਜਿਹੜੇ ਹੋਣੇ ਚਾਹੀਦੇ ਆ, ਉਹਦੇ ਮੁਤਾਬਕ ਤੁਸੀਂ ਸਾਰੇ ਜਣੇ ਆਪਣੀ ਵੋਟ ਪੋਲ ਕਰਨੀ ਆ ਔਰ ਹਰ ਇੱਕ ਨੇ ਵੋਟ ਪਾਉਣ ਜਾਣਾ। ਵੋਟ ਜਿਹੜਾ ਪਾਉਣਾ ਉਹ ਅਧਿਕਾਰ ਹੈ ਆਪਣਾ, ਔਰ ਇਹ ਅਧਿਕਾਰ ਬਹੁਤ ਔਖਾ ਆਪਾਂ ਨੂੰ ਮਿਲਿਆ, ਲੱਖਾਂ ਕੁਰਬਾਨੀਆਂ ਤੋਂ ਬਾਅਦ ਮਿਲੇ ਹੋਏ ਇਸ ਅਧਿਕਾਰ ਨੂੰ ਬਿਲਕੁਲ ਗਵਾਉਣਾ ਨਹੀਂ ਚਾਹੀਦਾ ਔਰ ਸਭ ਨੂੰ ਵੋਟ ਪਾਉਣ ਪਹੁੰਚਣਾ ਚਾਹੀਦਾ ਪੋਲਿੰਗ ਸਟੇਸ਼ਨ ਤੇ।
ਬਿਲਕੁਲ, ਤੁਹਾਡੀ ਇਹ ਗੱਲ ਸਹੀ ਹੈ ਕਿ ਸਾਰੇ ਵੋਟਰਾਂ ਨੂੰ ਬਹੁਤ ਉਤਸ਼ਾਹ ਨਾਲ ਜਿਹੜਾ ਮਤਦਾਨ ਕਰਨਾ ਚਾਹੀਦਾ, ਤਾਂ ਕਿ ਇੱਥੇ ਜਿਹੜੀ ਆ ਵੋਟ ਪਰਸੈਂਟੇਜ ਉਹ ਵੱਧ ਤੋਂ ਵੱਧ ਹੋਵੇ ਤੇ ਜ਼ਿਲ੍ਹੇ ਦੇ ਵਿੱਚ ਇਸ ਗੱਲ ਦੀ ਚਰਚਾ ਹੋਵੇ ਕਿ ਬਿਲਗੇ ਦੇ ਲੋਕਾਂ ਨੇ ਵੱਧ ਤੋਂ ਵੱਧ ਮਤਦਾਨ ਕੀਤਾ ਹੈ। ਬਿਲਕੁਲ। ਤੇ ਬਿਲਗੇ ਦੇ ਲੋਕ ਜਿਹੜੇ ਆ ਉਹ ਵੋਟਾਂ ਪ੍ਰਤੀ ਬਹੁਤ ਉਤਸ਼ਾਹਤ ਸੀ। ਤੇ ਉੱਥੇ ਹੀ ਇਹ ਵਿੱਚੋਂ ਇੱਕ ਸਵਾਲ ਆਇਆ ਵਿਕਾਸ ਨੂੰ ਲੈ ਕੇ, ਜਿੰਨੇ ਤੁਸੀਂ ਬਿਲਗੇ ਦੇ ਫੰਡ ਲੈ ਕੇ ਆਉਂਦੇ ਹੋ, ਉਹ ਹਲਕੇ ਦੇ ਜਿਹੜਾ ਆ ਵਿੱਚ ਚਰਚਾ ਹੈ ਕਿ ਬਿਲਗੇ ਨੂੰ ਖੁੱਲ੍ਹਾ ਹੱਥ ਹੈ।
ਬਿਲਕੁਲ ਜੀ।
ਤੁਹਾਡੇ ਵੱਲੋਂ। ਤੇ ਕੀ ਇਹ ਚੋਣ ਪ੍ਰਚਾਰ ਦੇ ਦਿਨਾਂ 'ਚ ਤੁਸੀਂ ਲੋਕਾਂ ਤੱਕ ਇਹ ਗੱਲ ਆਪਣੀ ਪੂਰੀ ਪਹੁੰਚਾ ਚੁੱਕੇ ਆ ਬਈ ਜਿੰਨੇ ਤੁਸੀਂ ਇੱਥੇ ਲਈ ਪੈਸੇ ਲੈ ਕੇ ਆਏ ਆ, ਉਹਦੇ ਬਾਰੇ ਲੋਕਾਂ ਦੇ ਵਿੱਚ ਇਹ ਤੁਹਾਨੂੰ ਸੁਣਨ ਲਈ ਮਿਲਿਆ ਵੀ ਵਾਕਈ ਤੁਸੀਂ ਉਹਨਾਂ ਲਈ ਬਹੁਤ ਖੁੱਲ੍ਹਾ ਗੱਫਾ ਲੈ ਕੇ ਆਏ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਹੀ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਰੋਜ਼-ਰੋਜ਼ ਦੀ ਜਿਹੜੀ ਰਿਪੋਰਟ ਮੇਰੇ ਜਿਹੜੀ ਪ੍ਰਚਾਰ ਦੀ ਉਹ ਬਿਲਗਾ ਨਿਵਾਸੀਆਂ ਤੱਕ ਪਹੁੰਚਾਈ ਆ, ਮੀਡੀਆ 'ਚ ਪਹੁੰਚਾਈ ਆ, NRIs ਵੀਰਾਂ ਤੱਕ ਪਹੁੰਚਾਈ ਆ, ਜਿਹੜੇ ਬਿਲਗੇ ਨੂੰ ਮੁਹੱਬਤ ਕਰਦੇ ਆ ਔਰ ਚੰਗੇ ਸ਼ਾਸਨ ਨੂੰ ਮੁਹੱਬਤ ਕਰਦੇ ਆ, ਤੁਸੀਂ ਉਹਨਾਂ ਤੱਕ ਇਹ ਗੱਲ ਪਹੁੰਚਾਈ ਔਰ ਮੈਨੂੰ ਕਿਤੇ ਵੀ ਕੁਝ ਵੀ ਦੱਸਣ ਦੀ ਜ਼ਰੂਰਤ ਨਹੀਂ ਪਈ। ਜੀ। ਹਰ ਬਿਲਗਾ ਨਿਵਾਸੀ ਬਖੂਬੀ ਜਾਣਦਾ ਕਿ ਇੱਥੇ ਕਿਹੜੇ ਕਿਹੜੇ ਕੰਮ ਹੋ ਰਹੇ ਆ, ਕਿਵੇਂ ਹੋ ਰਹੇ ਆ। ਮੈਂ ਜਸਟ ਸਿਰਫ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਆ ਵੋਟ ਵਾਸਤੇ ਔਰ ਉਹਨਾਂ ਦੇ ਮੌਕੇ ਦੇ ਦੁੱਖ ਸੁੱਖ ਪੁੱਛੇ ਆ, ਕੋਈ ਮੌਕੇ ਦੇ ਕੰਮ ਕਾਰ ਜਾਂ ਜਿਨ੍ਹਾਂ ਦੀ ਕਿਸੇ ਦੀ ਪਹੁੰਚ ਨਹੀਂ ਸੀ ਕੰਮ ਕਰਨ ਤੱਕ ਦੀ, ਮੈਂ ਸਿਰਫ ਉਹ ਪੁੱਛਿਆ। ਵਿਕਾਸ ਜਿਹੜਾ ਆ ਉਹ ਉਹਨਾਂ ਨੂੰ ਪਹਿਲਾਂ ਹੀ ਮੂੰਹੋਂ ਬੋਲਦਾ, ਕਿਉਂਕਿ ਗਰਾਊਂਡ ਤੇ ਕੰਮਕਾਰ ਹੋ ਰਿਹਾ, ਇਸ ਕਰਕੇ ਮੈਨੂੰ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਪਈ। ਸਾਰਾ ਬਿਲਗਾ ਜਾਣਦਾ ਕਿ ਵੀ ਇੱਥੇ ਕਰੋੜਾਂ ਰੁਪਏ ਦੇ ਕੰਮ ਜਿਹੜੇ ਹੋ ਰਹੇ।
ਜਿਵੇਂ ਤੁਸੀਂ ਗੱਲ ਕੀਤੀ ਆ ਕਿ ਰੋਜ਼ ਤੁਹਾਨੂੰ ਅਸੀਂ ਸਵਾਲ ਕਰਦੇ ਹਾਂ, ਉੱਥੇ ਹੀ ਮੈਨੂੰ ਇਹ ਵੀ ਖੁਸ਼ੀ ਆ ਕਿ ਤੁਸੀਂ ਵੀ ਬੁਲਾ ਕੇ ਸਾਨੂੰ ਪੁੱਛਦੇ ਆ ਤੇ ਮੀਡੀਆ ਦਾ ਜਿਹੜਾ ਪੂਰਾ ਫਾਇਦਾ ਉਠਾਉਂਦੇ ਆ। ਪਰ ਇੱਥੇ ਮੈਂ ਇਹ ਦੇਖਿਆ ਵੀ ਜਿਹੜਾ ਗੱਠਜੋੜ ਆ, ਉਸ ਵੱਲੋਂ ਮੀਡੀਆ ਨੂੰ ਇੱਕ ਵਾਰੀ ਵੀ ਬੁਲਾ ਕੇ ਕੋਈ ਆਪਣਾ ਪ੍ਰੋਗਰਾਮ ਲੋਕਾਂ ਨੂੰ ਨਹੀਂ ਦਿੱਤਾ, ਕੋਈ ਵੀ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ ਜਿਹਦੇ ਵਿੱਚ ਉਹ ਆਪਣਾ ਕੋਈ ਪ੍ਰੋਗਰਾਮ ਦੇ ਸਕਦੇ। ਤੇ ਮੈਨੂੰ ਇਸ ਗੱਲ ਦਾ ਜ਼ਰੂਰ ਉਹਨਾਂ ਤੇ ਮਲਾਲ ਹੈ ਕਿ ਉਹ ਮੀਡੀਆ ਦੀ ਵਰਤੋਂ ਨਹੀਂ ਕਰ ਸਕੇ। ਭਾਵੇਂ ਕਿ ਮੈਡਮ ਜੀ, ਅਸੀਂ ਪਿਛਲੇ 24-25 ਸਾਲਾਂ ਦੇ ਵਿੱਚ ਇਹਨਾਂ ਸਾਰਿਆਂ ਨੂੰ ਜਿਹੜੀ ਆ ਫੁੱਲ ਤੇ ਫੁੱਲ ਕਵਰੇਜ ਕਿਸੇ ਵੀ ਲਾਲਚ ਤੋਂ ਬਿਨਾਂ ਦਿੱਤੀ ਹੈ, ਪਰ ਮੈਨੂੰ ਇਸ ਇਲੈਕਸ਼ਨ ਦੇ ਵਿੱਚ ਇਹ ਮਹਿਸੂਸ ਹੋਇਆ ਵੀ ਸ਼ਾਇਦ ਉਹ ਸਾਨੂੰ ਇੱਕ ਧਿਰ ਦੇ ਪੱਤਰਕਾਰ ਸਮਝਦੇ ਆ। ਤੇ ਚਲੋ, ਉਹ ਉਹਨਾਂ ਦੀ ਸੋਚ ਹੈ ਤੇ ਸਾਡੀ ਡਿਊਟੀ ਆ ਵੀ ਲੋਕਾਂ ਤੱਕ ਸਰਕਾਰ ਦਾ ਜਿਹੜਾ ਇੱਥੇ ਵਿਕਾਸ ਨੂੰ ਲੈ ਕੇ, ਲੋਕਾਂ ਦੇ ਸੁੱਖ ਸਹੂਲਤਾਂ ਨੂੰ ਲੈ ਕੇ ਕੀ ਪ੍ਰੋਗਰਾਮ ਆ, ਉਹ ਅਸੀਂ ਤੁਹਾਨੂੰ ਸਵਾਲ ਜਿਹੜਾ ਕਰਨਾ ਹੁੰਦਾ ਹੈ। ਤੇ ਇਹ ਸੋਚ ਦਾ ਕਿਹਾ ਜਾ ਸਕਦਾ ਬਈ ਇਹ ਇੱਕ ਹਿੱਸਾ ਹੈ ਕਿ ਉਹਨਾਂ ਨੇ ਸਾਨੂੰ ਮੰਨ ਲਓ ਇਹ ਨਹੀਂ ਇਸ ਗੱਲ ਲਈ ਬੁਲਾਇਆ। ਤੇ ਇਹ ਮੈਂ ਵੈਸੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ, ਇਹਦੇ ਬਾਰੇ ਤੁਹਾਨੂੰ ਕੋਈ ਸਵਾਲ ਨਹੀਂ। ਹਾਂ।
ਮੈਂ ਇਸ ਗੱਲ ਦਾ ਜਵਾਬ ਤੁਹਾਨੂੰ ਜ਼ਰੂਰ ਦੇਣਾ ਚਾਹੁੰਦੀ ਹਾਂ ਕਿ ਰਜਿੰਦਰ ਜੀ, ਜੇ ਪੱਤਰਕਾਰੀ ਦੀ, ਸਹੀ ਪੱਤਰਕਾਰੀ ਦੀ, ਸੱਚੀ ਸੁੱਚੀ ਤੇ ਇਮਾਨਦਾਰ ਪੱਤਰਕਾਰੀ ਦੀ ਝਲਕ ਜਿਹੜੀ ਆ, ਕਿਉਂਕਿ ਤੁਹਾਡੇ ਨਾਲ ਵੈਸੇ ਵੀ ਆਉਂਦਿਆਂ ਜਾਂਦਿਆਂ ਵਾਹ ਵਾਸਤਾ ਰਹਿੰਦਾ, ਉਹ ਸਿਰਫ ਤੁਹਾਡੀ ਪੱਤਰਕਾਰੀ ਚ ਆਉਂਦੀ, ਕਿਉਂਕਿ ਤੁਸੀਂ ਕਦੀ ਵੀ ਇੱਕ ਧਿਰ ਦੇ ਹੋ ਕੇ ਗੱਲ ਨਹੀਂ ਕਰਦੇ, ਇੱਕ ਧਿਰ ਦੇ ਹੋ ਕੇ ਤੁਸੀਂ ਪਾਰਸ਼ੈਲਿਟੀ ਨਹੀਂ ਕਰਦੇ, ਤੁਸੀਂ ਇੱਕਦਮ ਸਿੱਧੇ ਸਵਾਲ ਪੁੱਛਦੇ ਹੋ। ਕਈ ਵਾਰੀ ਸਾਨੂੰ ਤੁਹਾਡੇ ਸਵਾਲ ਜਿਹੜੇ ਨਾ ਉਹ ਇੱਕਦਮ ਦੇ ਨਾਲ ਜਵਾਬ ਵੀ ਨਹੀਂ ਆਉਂਦਾ ਹੁੰਦਾ। ਔਰ ਵਿਰੋਧੀ ਜਿਹੜੇ ਮੇਰੇ ਵਿਰੋਧੀ ਨੇ, ਉਹ ਇੱਕ ਤਾਂ ਗੱਠਜੋੜ ਬੇਮੇਲ ਹੈ ਵਿਚਾਰਿਆਂ ਦਾ।
ਜੀ।
ਹੈਨਾ? ਜਿਵੇਂ ਨਾ ਫਸੇ ਹੋਏ ਹੋਣ, ਜਿਵੇਂ ਮਜਬੂਰੀ ਬਸ ਵਿਚਾਰਿਆਂ ਨੂੰ ਇਹ ਅੱਕ ਚੱਬਣਾ ਪੈ ਗਿਆ।
ਠੀਕ ਹੈ।
ਇੱਕ ਤਾਂ ਉਹਨਾਂ ਦਾ ਗੱਠਜੋੜ ਜਿਹੜਾ ਉਹ ਬੇਜੋੜ ਆ।
ਠੀਕ ਹੈ।
ਨੰਬਰ 2 ਤੇ ਇਹ ਉਹ ਲੋਕ ਹੀ ਨਹੀਂ ਹੈਗੇ ਜਿਨ੍ਹਾਂ ਦੇ ਕੋਈ ਏਜੰਡੇ ਹੁੰਦੇ ਆ, ਜੀ। ਜਿਨ੍ਹਾਂ ਦੇ ਕੋਈ ਪ੍ਰੋਗਰਾਮ ਹੁੰਦਾ ਆ, ਜਿਨ੍ਹਾਂ ਦਾ ਕੋਈ ਵਿਜ਼ਨ ਹੁੰਦਾ, ਇਹ ਉਹ ਲੋਕ ਹੀ ਨਹੀਂ। ਤੁਸੀਂ ਇੰਨੇ ਚਿਰ ਦੇ ਬਿਲਗੇ ਦੇ ਵਿੱਚ ਰਹਿੰਦੇ ਹੋ, ਤੁਸੀਂ ਐਕਸਪੈਕਟ ਹੀ ਕਿੱਥੋਂ ਕਿਵੇਂ ਕਰਦੇ ਹੋ ਕਿ ਇਹ ਤੁਹਾਡੇ ਕੋਲੋਂ ਇਹ ਆਪਣਾ ਕੋਈ ਪ੍ਰੋਗਰਾਮ ਲੈ ਕੇ ਆਉਣਗੇ ਜਾਂ ਪਿਛਲੇ ਸਮਿਆਂ ਦੀ ਕੋਈ ਉਦਾਹਰਨ ਤੁਹਾਡੇ ਕੋਲ ਹੈਗੀ ਤਾਂ ਦੱਸ ਦਿਓ ਕਿ ਕਦੀ ਸਾਰੀ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਕੋਈ ਆਪਣਾ ਪ੍ਰੋਗਰਾਮ ਲੈ ਕੇ ਆਂਦਾ ਹੋਵੇ। ਤੁਸੀਂ ਭਾਵੇਂ ਪੁੱਛ ਕੇ ਕੋਈ ਨਾ ਕੋਈ ਪ੍ਰੋਗਰਾਮ ਇਹਨਾਂ ਦੇ ਮੂੰਹ 'ਚ ਪਾਤਾ ਹੋਊਗਾ ਕਿ ਵੀ ਆਹ ਨਹੀਂ ਤਾਂ ਆਹ ਕਰ ਦਿਓ। ਪ੍ਰੋਗਰਾਮ ਉਹਨਾਂ ਦੇ ਕੋਲ ਕੋਈ ਵਿਜ਼ਨ ਹੈ ਹੀ ਨਹੀਂ। ਬੇਜੋੜ ਇਹ ਜਿਹੜਾ ਇਹਨਾਂ ਦਾ ਗੱਠਜੋੜ ਆ, ਉਹ ਸਿਰਫ ਆਪੋ ਆਪਣੀ ਖੱਲ ਬਚਾਉਣ ਵਾਸਤੇ, ਆਪਣੀਆਂ ਆਪਣੀਆਂ ਕਲਗੀਆਂ ਬਚਾਉਣ ਵਾਸਤੇ, ਇੱਜ਼ਤਾਂ ਬਚਾਉਣ ਵਾਸਤੇ ਕਿ ਬਈ ਅਸੀਂ ਇਲੈਕਸ਼ਨ ਦੇ ਵਿੱਚੋਂ ਭੱਜੇ ਨਹੀਂ। ਵੈਸੇ ਇੱਕ ਕਿਸਮ ਦਾ ਇਹ ਭੱਜੇ ਹੋਏ ਆ। ਜੇ ਇਲੈਕਸ਼ਨ ਦੇ ਵਿੱਚੋਂ ਭੱਜਦੇ ਨਾ, ਡਟ ਕੇ ਲੜਦੇ, ਡਟ ਕੇ ਖੜਦੇ, ਆਪੋ ਆਪਣੀ ਪਾਰਟੀ ਦੀ ਮਰਿਆਦਾ ਰੱਖਦੇ, ਤੇ ਫਿਰ ਮੈਨੂੰ ਇਸ ਤੋਂ ਵੱਧ ਖੁਸ਼ੀ ਹੁੰਦੀ, ਵੱਧ ਮਜ਼ਾ ਆਉਣਾ ਸੀ ਇਲੈਕਸ਼ਨ ਲੜਨ ਦਾ। ਇਹਨਾਂ ਦੇ ਕੋਲ ਤਾਂ ਆਪੋ ਆਪਣੇ ਪੈਰ ਵੀ ਨਹੀਂ ਬਚੇ ਖੜੇ ਹੋਣ ਵਾਸਤੇ, ਜ਼ਮੀਨ ਹੀ ਨਹੀਂ ਬਚੀ ਖੜੇ ਹੋਣ ਵਾਸਤੇ। ਤੇ ਤੁਸੀਂ ਪ੍ਰੋਗਰਾਮ ਦੀ ਗੱਲ ਕਰਦੇ, ਪ੍ਰੋਗਰਾਮ ਤੁਹਾਨੂੰ ਕਿਹਨੇ ਦੇਣਾ ਸੀ? ਚਲੋ, ਤੁਹਾਡਾ ਗੁੱਸਾ ਆਪਣੇ ਥਾਂ ਜਾਇਜ਼ ਹੋ ਸਕਦਾ ਹੈ, ਤੁਹਾਡਾ ਨਗਰ ਆ, ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਲੈਂਦੇ ਹੋ, ਪਰ ਉਹਨਾਂ ਦੇ ਕੋਲ ਪ੍ਰੋਗਰਾਮ ਕੋਈ ਹੈ ਹੀ ਨਹੀਂ, ਨਾ ਕੋਈ ਪਹਿਲਾਂ ਸੀ, ਨਾ ਕੋਈ ਹੁਣ ਆ, ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕੋਈ ਪ੍ਰੋਗਰਾਮ ਹੋ ਸਕਦਾ। ਉਹ ਤਾਂ ਵੈਸੇ ਹੀ ਘਸ ਗਏ ਆ ਹੁਣ ਇਲੈਕਸ਼ਨਾਂ ਲੜ ਲੜ ਕੇ, ਉਹਨਾਂ ਦੇ ਪ੍ਰੋਗਰਾਮ ਉਹਨਾਂ ਦੇ ਦਿਮਾਗ ਦਾ ਹਿੱਸਾ ਨਹੀਂ ਹੈ।
ਬਿਲਕੁਲ, ਤੁਸੀਂ ਹੈ ਨਾ ਇਹ ਸਹੀ ਨਬਜ਼ ਪਛਾਣੀ ਆ। ਇਹਦੇ ਬਾਰੇ ਮੈਂ ਹੋਰ ਥੋੜ੍ਹੀ ਜਿਹੀ ਗੱਲ ਸਾਂਝੀ ਕਰ ਲੈਣਾ ਕਿ ਮੈਂ ਜਦੋਂ ਤੋਂ ਪੱਤਰਕਾਰ ਬਣਿਆ, ਮੇਰਾ ਇੱਕੋ ਹੀ ਏਜੰਡਾ ਰਿਹਾ ਕਿ ਮੈਂ ਬਿਲਗੇ ਦੇ ਵਿੱਚ ਹਰੇਕ ਲੀਡਰ ਤੋਂ ਵੱਧ ਤੋਂ ਵੱਧ ਵਿਕਾਸ ਚਾਹੁੰਦਾ।
ਜੀ।
ਉਹਦੇ ਵਾਸਤੇ ਮੈਂ ਜਸਜੀਤ ਸਿੰਘ ਸਨੀ ਨੂੰ ਘੱਟੋ ਘੱਟ 5-7 ਸਾਲ ਜਿਹੜਾ ਆ ਉਹ ਫੁੱਲ ਕਵਰੇਜ ਦਿੱਤੀ। ਉਹਦੇ ਕੋਲ ਆਸ ਰੱਖੀ ਕਿ ਬਿਲਗੇ ਦੇ ਵਿੱਚ ਜਿਹੜਾ ਸਫਾਈ ਵੱਧ ਹੋਵੇ, ਬਿਲਗੇ ਦੇ ਵਿੱਚ ਗਲੀਆਂ ਨਾਲੀਆਂ ਦੇ ਲੇਵਲ ਵਾਰ-ਵਾਰ ਨਾ ਚੁੱਕਣੇ ਪੈਣ। ਬਿਲਗੇ ਦੇ ਵਿੱਚ ਉਸ ਵੇਲੇ ਬਹੁਤ ਢੇਰ ਜਿਹੜੇ ਰੂੜੀਆਂ ਕਹਿੰਦੇ ਅਸੀਂ, ਉਹ ਮੇਰਾ ਸਵਾਲ ਹੁੰਦਾ ਸੀ ਵੀ ਰੂੜੀਆਂ ਖਤਮ ਹੋਣੀਆਂ ਚਾਹੀਦੀਆਂ। ਪਰ ਮੈਨੂੰ ਉਸ ਲੀਡਰ ਦੇ ਵਿੱਚ ਇੱਕੋ ਹੀ ਖਾਸੀਅਤ ਦੇਖੀ ਵੀ ਉਹ ਇਹ ਚਾਹੁੰਦਾ ਸੀ ਕਿ ਮੈਂ ਬਿਲਗੇ ਦਾ ਪਹਿਲਾਂ ਸਰਪੰਚ ਬਣ ਜਾਵਾਂ, ਫਿਰ ਬਿਲਗੇ ਤੋਂ ਬਾਅਦ ਮੈਂ ਅੱਗੇ ਚੇਅਰਮੈਨ ਬਣ ਜਾਵਾਂ, ਉਸ ਤੋਂ ਬਾਅਦ ਮੈਂ ਹਲਕੇ ਦਾ ਐਮਐਲਏ ਬਣ ਜਾਵਾਂ। ਉਹਨਾਂ ਨੇ ਟਿਕਟ ਲਈ ਇੱਕ ਵਾਰੀ ਆਪਣੀ ਪਾਰਟੀ 'ਚ ਮੰਗ ਵੀ ਕੀਤੀ, ਪਰ ਉਹਨਾਂ ਨੇ ਜਿਹੜੇ ਮੇਰੇ ਸਵਾਲ ਹੁੰਦੇ ਸੀ ਉਹਨਾਂ ਦੇ ਉੱਤੇ ਮੈਂ ਅੱਜ ਇਹ ਦਾਅਵੇ ਨਾਲ ਗੱਲ ਕਹਿਣਾ ਵੀ ਉਹ ਕਦੀ ਖਰੇ ਨਹੀਂ ਉਤਰੇ। ਉਸ ਤੋਂ ਬਾਅਦ ਜੇ ਪਰਮਿੰਦਰ ਸਿੰਘ ਦੀ ਗੱਲ ਕਰ ਲਈਏ, ਪਰਮਿੰਦਰ ਸਿੰਘ ਨੂੰ ਵੀ ਅਸੀਂ ਸਮਾਂ ਦਿੱਤਾ, ਉਹਦੇ ਵਿੱਚ ਵੀ ਇਹ ਗੁਣ ਦੇਖੇ ਵੀ ਸ਼ਾਇਦ ਉਹ ਬਿਲਗੇ ਦੇ ਵਿੱਚ ਕੁਝ ਅਜਿਹਾ ਕਰ ਦਿਖਾਵੇ ਜਿਹੜਾ ਚੌਧਰੀ ਜਸਜੀਤ ਸਿੰਘ ਨਹੀਂ ਕਰ ਸਕਿਆ। ਪਰ ਉਹ ਵੀ ਮੈਂ ਦੇਖਿਆ ਵੀ ਉਹਦੇ ਵਿੱਚ ਵੀ ਇੱਕੋ ਹੀ ਸੀ ਵੀ ਮੈਂ ਲੀਡਰ ਵੱਡੇ ਤੋਂ ਵੱਡਾ ਬਣ ਜਾਵਾਂ। ਡਿਵੈਲਪਮੈਂਟ ਦਾ ਇਹਨਾਂ ਕੋਲ ਕੋਈ ਵਾਕਈ ਏਜੰਡਾ ਨਹੀਂ। ਮੈਂ ਤੁਹਾਨੂੰ ਮਿਸਾਲ ਦਿੰਦਾ ਵੀ ਮੈਂ ਨਾ ਇੱਥੇ ਨਗਰ ਪੰਚਾਇਤ ਤੋਂ ਪਹਿਲਾਂ ਫਿਰਨੀ ਬਣਾਉਣ ਲਈ ਕੋਈ 25-30 ਪਿੰਡਾਂ ਦੇ ਪੰਚਾਇਤਾਂ ਦੀਆਂ ਮੋਹਰਾਂ ਵੀ ਲਵਾ ਕੇ ਲਿਆਂਦੀਆਂ 2009 ਚ ਬਾਦਲ ਸਾਹਿਬ ਦੇ ਅੱਗੇ ਸੰਗਤ ਦਰਸ਼ਨ ਚ ਰੱਖਣ ਲਈ ਵੀ ਬਹੁਤ ਜ਼ਰੂਰਤ ਹੈ। ਉਪ ਇਲੈਕਸ਼ਨ ਚ ਬਿਕਰਮ ਮਜੀਠੀਆ ਰਾਹੀਂ ਵੀ ਇਹ ਮੰਗ ਨੂੰ ਬਹੁਤ ਦੁਹਰਾਇਆ, ਪਰ ਮੇਰੀ ਇਸ ਮੰਗ ਨੂੰ ਬੂਰ ਨਹੀਂ ਪਿਆ। ਮੈਨੂੰ ਜੇ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਨਾ ਆਉਂਦੀ ਤੇ ਮੈਨੂੰ ਅੱਜ ਵੀ ਇਹ ਮੰਨ ਲਓ ਆਸ ਨਹੀਂ ਵੀ ਬਿਲਗੇ 'ਚ ਜਿਹੜਾ ਆ ਰਿੰਗ ਰੋਡ ਬਣ ਜਾਊਗਾ। ਅਗਲੀ ਗੱਲ ਇਹ ਆ ਵੀ ਸਿਹਤ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਸਰਕਾਰੀ ਹਸਪਤਾਲ ਵਿੱਚ ਪਿਛਲੇ 10-15 ਸਾਲਾਂ 'ਚ ਇੱਕ ਐਕਸਰਾ ਮਸ਼ੀਨ ਨਹੀਂ ਇਹ ਪਾਰਟੀਆਂ ਲਵਾ ਸਕੀਆਂ। ਇਹਨਾਂ ਨੇ ਜਿੰਨਾ ਮੰਨ ਲਓ ਕਹਿਣ ਲੱਗ ਵੀ ਬਿਲਗੇ ਨੂੰ ਡਾਊਨ ਲਗਾਇਆ, ਬੱਸ ਸਰਵਿਸ ਦੀ ਗੱਲ ਕਰ ਲਈਏ, ਉੱਥੇ ਨਹੀਂ ਕੋਈ ਕੰਮ ਕੀਤਾ। ਮੇਰੀ ਇਹ ਮਜਬੂਰੀ ਬਣ ਗਈ ਕਿ ਜਿਹੜੀ ਇਹ ਮੌਜੂਦਾ ਸਰਕਾਰ ਆ, ਇਸ ਸਰਕਾਰ ਤੋਂ ਅਸੀਂ ਆਪਣੇ ਬਿਲਗੇ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਿਵੇਂ ਕਰਵਾ ਸਕਦੇ ਹਾਂ, ਕਿਉਂਕਿ ਨੇੜੇ ਪਿੰਡ ਜਿਹੜੇ ਆ ਉਹ ਬਿਲਗੇ ਨੂੰ ਆਉਣਾ ਜਾਣਾ ਘਟ ਗਿਆ, ਕਿਉਂਕਿ ਸਾਡੇ ਕੋਲ ਵਧੀਆ ਜਿਹੜਾ ਆ ਟ੍ਰੈਫਿਕ ਲਈ ਸੜਕਾਂ ਨਹੀਂ। ਤੇ ਇਹ ਮੈਨੂੰ ਗੱਲ ਅੱਜ ਤੁਹਾਡੇ ਕਹਿਣ ਤੋਂ ਬਾਅਦ ਕਰਨੀ ਪਈ, ਕਿਉਂਕਿ ਗੱਲ ਯਾਦ ਆ ਗਈ ਵੀ ਉਸ ਧਿਰ ਨੇ ਸਾਨੂੰ ਜਿਹੜਾ ਆ ਮੀਡੀਆ ਨੂੰ ਨਹੀਂ ਸਾਡੇ ਕੋਲ ਸਮਾਂ ਲਿਆ। ਤੇ ਆਖਰ ਵਿੱਚ ਆਪਾਂ ਇਹ ਗੱਲ ਕਰ ਲੈਂਦੇ ਆ ਕਿ ਤੁਹਾਨੂੰ ਕੀ ਲੱਗਦਾ ਕਿ ਬਿਲਗਾ ਵਾਸੀ ਜਿਹੜੇ ਆ ਉਹ ਜਿੰਨੀ ਤੁਸੀਂ ਮਿਹਨਤ ਕੀਤੀ ਆ ਉਹਦਾ ਮੁੱਲ ਮੋੜਨਗੇ?
ਬਿਲਕੁਲ, ਮੈਨੂੰ ਪੂਰਨ ਆਸ ਆ। ਜਿਵੇਂ ਮੈਨੂੰ ਗਈ ਨੂੰ ਸਭ ਨੇ ਆਪਣੇ ਵਧੀਆ ਤਰੀਕੇ ਨਾਲ ਟਰੀਟ ਕੀਤਾ, ਪਿਆਰ ਦਿੱਤੀ, ਮੁਹੱਬਤ ਦਿੱਤੀ, ਸਿਆਣਿਆਂ ਨੇ ਸਿਰ ਤੇ ਹੱਥ ਰੱਖਿਆ, ਮੇਰੇ ਨਾਲ ਦਿਆਂ ਨੇ ਮੈਨੂੰ ਗਲ ਨਾਲ ਲਾਇਆ, ਬੱਚਿਆਂ ਨੇ ਮੇਰੇ ਤੋਂ ਬਹੁਤ, ਆਉਣ ਵਾਲੇ ਸਮੇਂ ਦੇ ਵਿੱਚ ਹਰ ਤਰੀਕੇ ਦੇ ਨਾਲ ਨੌਜਵਾਨ ਵਰਗ ਵੀ ਸਾਰੇ, ਤੇ ਮੈਨੂੰ ਪੂਰਨ ਭਰੋਸਾ ਹੈ ਕਿ ਬਿਲਗਾ ਵਾਸੀ ਮੈਨੂੰ ਪੂਰਨ ਬਹੁਮਤ ਦੇਣਗੇ। ਔਰ ਮੈਂ ਇਹ ਮੰਨ ਕੇ ਚੱਲਦੀ ਆ ਕਿ ਹੋਣ ਵਾਲੀਆਂ 11 ਦੀਆਂ 11 ਸੀਟਾਂ ਜਿਹੜੀਆਂ ਨੇ, ਦੋ ਅਸੀਂ ਆਲਰੇਡੀ ਵਿਨ ਕਰ ਚੁੱਕੇ ਹਾਂ ਜਿੱਥੇ ਪੇਪਰ ਰੱਦ ਹੋਏ ਸੀ, ਔਰ 11 ਦੀਆਂ 11 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਉਣਗੀਆਂ। ਔਰ ਮੈਂ ਵੀ ਮਾਣ ਦੇ ਨਾਲ ਮੇਰਾ ਵੀ ਸਿਰ ਉੱਚਾ ਹੋਏਗਾ ਕਿ ਵੀ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਝੋਲੀ ਦੇ ਵਿੱਚ ਪੂਰੀ ਨਗਰ ਕੌਂਸਲ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸਾਹਮਣੇ ਮੈਂ ਵੀ ਆਪਣਾ ਸਿਰ ਉੱਚਾ ਕਰਕੇ ਉਹਨਾਂ ਦੇ ਨਾਲ ਗੱਲ ਕਰ ਸਕਦੀ ਹਾਂ ਕਿ ਔਰ ਜੋ ਮੈਨੂੰ ਮੇਰੇ ਬਿਲਗੇ ਨੂੰ ਚਾਹੀਦਾ ਹੋਊਗਾ, ਮੈਂ ਉਹ ਸਾਰਾ ਉਹਨਾਂ ਦੇ ਕੋਲੋਂ ਲੈ ਵੀ ਸਕਦੀ ਹਾਂ ਕਿ ਦੇਖੋ, ਮੈਂ ਤੁਹਾਨੂੰ ਕੌਂਸਲ ਪੂਰੇ ਦੀ ਪੂਰੀ ਬਿਲਗਾ ਵਾਸੀ ਪੂਰੇ ਜਿਹੜੇ ਆ ਉਹ ਸਰਕਾਰ ਦੇ ਪੱਖੀ ਕੰਮਾਂ ਦੇ ਨਾਲ ਖੜੇ ਆ। ਇਸ ਕਰਕੇ ਸਾਰੇ ਮੈਨੂੰ ਬਹੁਤ ਵੱਡੀ ਆਸ ਹੈ ਬਿਲਗੇ ਤੋਂ ਕਿ ਵੀ ਮੈਨੂੰ ਕੋਈ ਨਿਰਾਸ਼ ਨਹੀਂ ਕਰੇਗਾ, ਮੈਨੂੰ ਵੱਧ ਤੋਂ ਵੱਧ ਜਿਹੜਾ ਇੱਥੋਂ ਬਹੁਮਤ ਮਿਲੇਗਾ।
ਬਿਲਕੁਲ ਇਹਨਾਂ ਨੇ ਸਹੀ ਕਿਹਾ। ਚਾਹੀਦਾ ਤਾਂ ਇਹ ਸੀ ਵੀ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਇਸ ਵਾਰ ਇਹ ਕਹਿਣਾ ਚਾਹੀਦਾ ਸੀ ਕਿ ਮੈਡਮ ਜੀ, ਤੁਸੀਂ ਆਪਣੇ ਮੁਤਾਬਕ ਜਿਹੜੀ ਆ ਸਰਬਸੰਮਤੀ ਨਾਲ ਕਮੇਟੀ ਬਣਾ ਲਓ ਕਿ ਸਾਨੂੰ ਇਸ ਤੋਂ ਬਾਅਦ ਡਿਵੈਲਪਮੈਂਟ ਕਰਕੇ ਦਿਖਾ ਦਿਓ। ਪਰ ਸਾਡੀਆਂ ਵਿਰੋਧੀ ਧਿਰਾਂ ਜਿਹੜੀਆਂ, ਉਹਨਾਂ ਨੂੰ ਲਾਲਸਾ ਸੀ ਕਿ ਸਾਨੂੰ ਵੱਧ ਤੋਂ ਵੱਧ ਐਮਸੀ ਚਾਹੀਦੇ ਆ, ਤਾਂਹੀਓ ਇਹ ਇਲੈਕਸ਼ਨ ਹੋਈ।
ਬਿਲਕੁਲ।
ਜੇ ਉਹਨਾਂ ਦੀ ਇਹ ਸੋਚ ਹੁੰਦੀ ਵੀ ਤੁਸੀਂ ਜਿਵੇਂ ਮਰਜ਼ੀ ਕਰ ਲਓ, ਵੀ ਸਾਨੂੰ ਡਿਵੈਲਪਮੈਂਟ ਚਾਹੀਦੀ ਆ, ਤੇ ਇਹ ਜਿਹੜੇ ਮੂਹਰਲੇ 2 ਸਾਲ ਆ ਉਹਦੇ ਵਿੱਚ ਹੋਰ ਇਹ ਤੋਂ ਵੱਧ ਕੰਮ ਹੋਵੇ, ਪਰ ਉਹਨਾਂ ਨੂੰ ਇਹ ਮੇਰੇ ਖਿਆਲ ਨਾਲ ਪਰਖ ਨਹੀਂ ਸੀ, ਜਿਹਦੇ ਕਰਕੇ ਇਹ ਇਲੈਕਸ਼ਨ ਇੱਥੇ ਵੋਟਿੰਗ ਹੋ ਰਹੀ ਹੈ। ਤੇ ਤਾਂਹੀਓ ਅੱਜ ਵੀ ਮੈਂ ਜਿਹੜੀ ਗੱਲ ਖੁੱਲ੍ਹੀ ਕਿਤਾਬ ਵਾਂਗੂ ਰੱਖੀ ਹੈ ਕਿ ਭਾਵੇਂ ਕਿ ਬਹੁਤ ਸਾਰੇ ਲੋਕ ਇਹ ਦੇਖਦੇ ਹੋਣਗੇ ਵੀ ਰਜਿੰਦਰ ਇੱਕ ਪਾਸੜ ਕਵਰੇਜ ਕਰ ਰਿਹਾ, ਮੇਰਾ ਮੁੱਖ ਮਕਸਦ ਮੈਨੂੰ ਆਪਣੇ ਨਗਰ ਦੀ ਡਿਵੈਲਪਮੈਂਟ ਨਾਲ ਆ। ਅਸੀਂ ਅਕਾਲੀਆਂ ਦੇ ਰਾਜ ਵਿੱਚ ਅਕਾਲੀਆਂ ਦੀ ਕਵਰੇਜ ਵੱਧ ਕੀਤੀ, ਕਿਉਂਕਿ ਉਹਨਾਂ ਨੇ ਜਿੰਨਾ ਵੀ ਉਸ ਵੇਲੇ ਬਿਲਗੇ ਤੇ ਕੰਮ ਕੀਤਾ। ਕਾਂਗਰਸ ਵਾਰੀ ਵੀ ਅਸੀਂ ਉਹਨਾਂ ਤੋਂ ਵੱਧ ਤੋਂ ਵੱਧ ਬਿਲਗੇ ਤੇ ਫਾਇਦਾ ਲਿਆ। ਤੇ ਹੁਣ ਦੋਨਾਂ ਪਾਰਟੀਆਂ ਨੇ ਜਿੰਨਾ ਪਿਛਲੇ ਸਮੇਂ 'ਚ ਕੰਮ ਕੀਤਾ, ਓਨਾ ਅੱਜ ਆਮ ਆਦਮੀ ਪਾਰਟੀ ਜਿਹੜੀ ਆ ਉਹ ਫੰਡ ਲੈ ਕੇ ਆਈ ਆ। ਭਾਵੇਂ ਕੋਈ ਵੀ ਇਹਦੇ ਲਈ ਨਗਰ ਪੰਚਾਇਤ ਤੋਂ ਗ੍ਰਾਮ ਪੰਚਾਇਤ ਵੇਲੇ ਦਾ ਹਿਸਾਬ ਲਾ ਕੇ ਦੇ ਸਕਦਾ। ਬਿਲਕੁਲ। ਵੀ ਰਜਿੰਦਰ ਸਿੰਘ ਕਿਤੇ ਗਲਤ ਨਹੀਂ ਕਹਿ ਰਿਹਾ। ਤੇ ਇਸ ਕਰਕੇ ਸਾਨੂੰ ਇਹ ਖੁਸ਼ੀ ਵੀ ਆ, ਮਾਣ ਵੀ ਆ। ਤੇ ਦੋਸਤੋ, ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਫੇਰ ਇਹਨਾਂ ਤੋਂ ਕੁਝ ਸਵਾਲ ਜਿਹੜੇ ਆ ਉਹਨਾਂ ਦੇ ਜਵਾਬ ਲਵਾਂਗੇ। ਧੰਨਵਾਦ ਜੀ ਤੁਹਾਡਾ ਬਹੁਤ।
ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।